ਤੁਸੀਂ ਭਾਜੀ ਹੈ ਹੀ ਕਿਸਮਤ ਵਾਲੇ ਜਿਹੜਾ ਤੁਸੀਂ ਇਹ ਚੀਜ਼ ਦੇਖ ਰਹੇ ਆ ਆਪਣੇ ਜੀਵਨ ਦੇ ਵਿੱਚ।
ਕੀ ਕਹਿ ਰਹੇ ਸੀ? ਅੱਛਾ ਜੀ, ਕਿਆ ਬਾਤਾਂ ਜੀ। ਅੱਛਾ, ਇਹ ਕਿੱਦਾਂ ਕਿਹੜੀ ਗੱਲ ਆ ਇਹ, ਦੱਸੋ ਮੈਨੂੰ।
ਇਹ ਜੀਵਨ ਦੇ ਵਿੱਚ ਭਾਜੀ ਕੋਈ ਹੁੰਦਾ ਜਿਹਨੂੰ ਇਹ ਦੇਖਣ ਦਾ ਸਬੱਬ ਮਿਲਦਾ।
ਹੈਂ, ਅੱਛਾ, ਵਾਹ ਜੀ ਵਾਹ, ਲਾ ਦੇਖੋ ਜੀ, ਆਹ ਦੇਖੋ।
ਭਾਵੇਂ ਕਮੈਂਟ ਥੱਲੇ ਪੜਿਓ, ਜਿੱਦਾਂ ਵੀਡੀਓ ਪਾਉਂਗੇ ਨਾ, ਬਹੁਤ ਦੁਨੀਆ ਹੋਊਗੀ ਜਿਨ੍ਹਾਂ ਨੇ ਕਦੀ ਨਹੀਂ ਦੇਖੇ ਇਹ।
ਹਾਂਜੀ ਹਾਂਜੀ। ਲਓ ਜੀ, ਆਪਾਂ ਇਸ ਵੇਲੇ ਹੈਗੇ ਆ ਪਟਿਆਲ, ਹੁਸ਼ਿਆਰਪੁਰ ਜ਼ਿਲ੍ਹੇ ਦਾ ਪਟਿਆਲ ਪਿੰਡ ਆ, ਕੰਢੀ ਦਾ ਇਲਾਕਾ ਆ, ਲੋਅਰ ਸ਼ਿਵਾਲਿਕ ਰੇਂਜ ਆ ਇਹ। ਇੱਕ ਬਹੁਤ ਹੀ ਵਧੀਆ ਭਾਜੀ ਹੁਣਾਂ ਨੇ ਨਾ ਮੈਨੂੰ, ਰਣਜੋਤ ਭਾਜੀ ਹੁਣੀ ਜਿੱਦਾਂ ਮੇਰੇ ਨਾਲ ਆ, ਉਹਨਾਂ ਨੇ ਮੈਨੂੰ ਪਿਛਲੀ ਵਾਰੀ ਇਹ ਗੱਲ ਦੱਸੀ ਸੀਗੀ। ਉਹਨਾਂ ਨੇ ਕਿਹਾ ਸੀ ਭਾਜੀ ਜਿੱਥੇ ਜਾਂਦੇ ਆ ਕੰਢੀ ਦੇ ਇਲਾਕੇ 'ਚ, ਉੱਥੇ ਦੇ ਪੇੜ ਪੌਦੇ ਜਿਹੜੇ ਹੈਗੇ, ਉੱਥੇ ਜੜੀ ਬੂਟੀ ਉਹਦੇ ਬੀਜ ਲਿਆਇਆ ਕਰੋ। ਤੇ ਮੈਂ ਭਾਜੀ ਤੁਸੀਂ ਵੀ ਚਲੋ ਹੁਣ ਨਾਲ ਮੇਰੇ, ਆਪਾਂ ਇਕੱਠੇ ਕਰਕੇ ਲਿਆਉਂਦੇ ਆ ਤੇ ਉਹਨੂੰ ਆਪਾਂ ਆਪਣੇ ਇਲਾਕੇ 'ਚ ਖਿਲਾਰਾਂਗੇ ਜਿੱਥੇ ਜਿੱਥੇ ਸਾਨੂੰ ਜਗ੍ਹਾ ਲੱਭਦੀ ਕੋਈ। ਭਾਜੀ ਕਿਉਂ ਜੀ?
ਬਿਲਕੁਲ ਭਾਜੀ,
ਤੇ ਇਹਦੇ ਨਾਲ ਕੀ ਹੋਏਗਾ? ਬਾਇਓਡਾਇਵਰਸਿਟੀ। ਹੋਰ ਕੀ ਕਹਿੰਦੇ ਜੀ ਤੁਸੀਂ?
ਬਚੇ ਰਹਿੰਦੇ ਭਾਜੀ ਬੀ, ਸਾਨੂੰ ਦੂਰ ਨਹੀਂ ਜਾਣਾ ਪੈਣਾ ਫੇ।
ਹਾਂ ਬਿਲਕੁਲ ਜੀ, ਬਿਲਕੁਲ।
ਤੇ ਲਾਗੇ ਆਪਣੇ ਵਧੀਆ ਫੇ ਹੋਰ ਵੀ ਇਹ 'ਤੇ ਇਨਸੈਕਟਸ ਆਉਂਦੇ ਆ ਇਹਦੇ ਫੁੱਲਾਂ ਤੇ, ਜਿਹੜੇ ਇੱਥੇ ਬਹਿਣੇ ਆ ਉਹੀ ਆਉਣੇ ਆ, ਦੇਖ ਲਓ।
ਹਾਂਜੀ ਜੀ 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 ਬਿਲਕੁਲ ਜੀ। ਹੋਰ ਤੁਸੀਂ ਇੱਕ ਮੈਨੂੰ ਇੱਕ ਬਹੁਤ ਵਧੀਆ ਚੀਜ਼ ਦੱਸ ਰਹੇ ਸੀ ਬਾਂਸ ਬਾਰੇ, ਜੋ ਅੱਜ ਤੱਕ ਨਹੀਂ ਮੈਨੂੰ ਕਿਸੇ ਨੇ ਦੱਸੀ ਸੀ, ਇਹ ਦੱਸੋ ਤੁਸੀਂ ਕੀ ਕਹਿ ਰਹੇ ਸੀ?
ਤੁਸੀਂ ਭਾਜੀ ਹੈ ਹੀ ਕਿਸਮਤ ਵਾਲੇ ਜਿਹੜਾ ਤੁਸੀਂ ਇਹ ਚੀਜ਼ ਦੇਖ ਰਹੇ ਆ ਆਪਣੇ ਜੀਵਨ ਦੇ ਵਿੱਚ।
ਅੱਛਾ ਜੀ, ਕਿਆ ਬਾਤਾਂ ਜੀ। ਅੱਛਾ, ਇਹ ਕਿੱਦਾਂ ਕਿਹੜੀ ਗੱਲ ਆ ਇਹ, ਦੱਸੋ ਮੈਨੂੰ ਬਾਂਸ ਦੀ।
ਇਹ ਭਾਜੀ ਬਾਂਸ ਨੂੰ ਆਹ ਦੇਖੋਗੇ ਨਾ ਤੁਸੀਂ,
ਓ ਵਾਹ, ਇਹ ਤਾਂ ਮੈਂ ਪਹਿਲੀ ਵਾਰੀ ਦੇਖਿਆ।
ਆਹ ਫੁੱਲ ਦੇਖ ਰਹੇ ਆ ਨਾ, ਇਹਦੇ ਬੀਜ ਆ।
ਹਾਂਜੀ ਹਾਂਜੀ ਹਾਂਜੀ। ਓ ਅੱਛਾ, ਓ ਵਾਹ।
ਉਹ ਅੱਗੇ ਅੱਗੇ ਦੇਖੋ ਕਿੰਨੇ।
ਨਹੀਂ ਇਹ ਫਿਰ ਆਮ ਹੁੰਦੇ ਨਹੀਂ ਬੀਜ?
ਤੁਸੀਂ ਕਦੀ ਕਦੀ ਦੇਖਿਆ ਉੱਦਾਂ? ਸੱਚੀ ਦੱਸਿਓ, ਕਦੀ ਬਾਂਸ ਦੇਖਿਆ ਹੋਵੇ ਇੱਦਾਂ ਬੀਜ ਦੇਖੇ ਹੋਣ?
ਨਹੀਂ ਮੈਂ ਉਹਦਾ ਬੀਜ ਤਾਂ ਨਹੀਂ ਦੇਖਿਆ।
ਨਹੀਂ ਦੇਖੇ ਨਾ?
ਹਾਂ ਹਾਂ ਹਾਂ, ਮੈਂ ਉਹਦਾ ਧਿਆਨ ਵੀ ਨਹੀਂ ਦਿੱਤਾ ਤੇ ਕਦੀ ਬੀਜ ਵੱਲ ਇੱਦਾਂ ਮੈਨੂੰ ਕਿਸੇ ਨੇ ਦੱਸਿਆ ਵੀ ਨਹੀਂ ਕਿ ਬੀਜ ਹੈਗੇ ਇਹਨੂੰ ਲੱਗੇ ਇੱਦਾਂ।
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ ਹੈਂ,
ਉਹ ਕਿੱਦਾਂ ਉਹ ਦੇਖ ਲਓ, ਲਾਗਿਓ ਕਰਕੇ ਭਾਵੇਂ ਦਿਖਾ ਦਿਓ।
ਓਏ ਹੋਏ ਹੋਏ ਹੋਏ, ਇਹ ਥੋੜ੍ਹਾ ਜਿਹਾ ਇੱਕ ਤੋੜ ਕੇ ਦੇਖਿਓ ਭਾਜੀ ਕਿੱਦਾਂ ਕੀ ਹੁੰਦਾ ਇਹਦੇ ਵਿੱਚ।
ਹਾਂਜੀ ਹਾਂਜੀ, ਇਹ ਲੈ ਕੇ ਜਾਣੇ ਹੁਣ ਅਸੀਂ, ਇਹ ਬੀਜਾਂਗੇ।
ਵਾਹ ਜੀ ਵਾਹ। ਲਓ ਜੀ, ਆਹ ਦੇਖੋ, ਇਹ ਕੰਡੇ ਆ।
ਜਿੱਦਾਂ ਦੇ ਜੌਂ ਨਹੀਂ ਹੁੰਦੇ
ਹਾਂ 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 ਹਾਂ।
ਉੱਦਾਂ ਦੇ, ਪੱਕੜ ਜਿਹਾ ਹੁੰਦਾ ਇਹ,
ਅੱਛਾ, ਇਹ ਆਪਾਂ ਇਹ ਜਿਹਦਾ ਹੱਥ ਲਾਈਏ ਖਿੱਲਰ ਜਾਣਾ ਇਹਨੇ, ਕੰਡੇ ਤਾਂ ਨਹੀਂ ਹੈਗੇ?
ਕੰਡੇ ਕੰਡੇ ਹੁੰਦੇ ਆ ਤੇ
ਆਹੋ ਕੰਡੇ ਆ ਯਾਰ, ਉਹ ਤੇਰੀ ਚੁੱਭਦੇ ਆ ਯਾਰ, ਚੁੱਭਦੇ ਆ।
ਕੰਡੇ ਆ ਤਿੱਖੇ। ਹਾਂਜੀ ਹਾਂਜੀ।
ਅੱਛਾ, ਇਹਨੂੰ ਫਿਰ ਹੁਣ ਦੱਸੋ ਬੀਜਣਾ ਕਿੱਦਾਂ ਹੁੰਦਾ ਜੀ?
ਇਹ ਜਿੱਦਾਂ ਨਰਸਰੀ ਤਿਆਰ ਕਰੀ ਦੀ ਆ,
ਅੱਛਾ ਜੀ,
ਇੱਦਾਂ ਖਿਲਾਰ ਦੇਣੇ ਜਿੱਦਾਂ ਕੋਈ ਆਮ ਚੀਜ਼ ਬੀਜੀ ਦੀ ਆ, ਬਸ ਉੱਗ ਪੈਣੇ ਆ।
ਠੀਕ ਆ ਠੀਕ ਆ ਠੀਕ ਆ। ਅੱਛਾ,
ਹਾਂ, ਇਹ ਜੀਵਨ ਦੇ ਵਿੱਚ ਭਾਜੀ ਕੋਈ ਹੁੰਦਾ ਜਿਹਨੂੰ ਇਹ ਦੇਖਣ ਦਾ ਸਬੱਬ ਮਿਲਦਾ।
ਹੈਂ, ਅੱਛਾ, ਵਾਹ ਜੀ ਵਾਹ, ਲਾ ਦੇਖੋ ਜੀ, ਆਹ ਦੇਖੋ।
ਭਾਵੇਂ ਕਮੈਂਟ ਥੱਲੇ ਪੜਿਓ, ਜਿੱਦਾਂ ਵੀਡੀਓ ਪਾਉਂਗੇ ਨਾ, ਬਹੁਤ ਦੁਨੀਆ ਹੋਊਗੀ ਜਿਨ੍ਹਾਂ ਨੇ ਕਦੀ ਨਹੀਂ ਦੇਖੇ ਇਹ।
ਹਾਂਜੀ ਹਾਂਜੀ। ਹਾਂ ਹਾਂ,
ਇਸ ਤੋਂ ਬਾਅਦ ਦੁਨੀਆ ਲੋਕ ਜਾ ਕੇ ਗੂਗਲ ਤੇ ਜਾਂ YouTube ਤੇ ਸਰਚ ਕਰਨਗੇ ਬਾਂਸ ਦੇ ਬੀਜ।
ਹਾਂਜੀ, ਹਾਂ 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 ਹਾਂ, ਦੇਖੋ।
ਤੁਸੀਂ ਦੇਖਿਆ ਹੋਣਾ ਵੀ ਬਾਂਸ ਕਿੱਦਾਂ ਤਿਆਰ ਹੁੰਦਾ, ਇਹ ਬੀਆਂ ਤੋਂ ਤਿਆਰ ਹੁੰਦਾ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਆਹ ਇੱਕ ਦੇਖੋ ਕਿੰਨੀ ਇੱਕ ਗੱਲ ਆ ਅਚੰਭੇ ਵਾਲੀ, ਇਸੇ ਹੀ ਬਾਂਸ ਨੂੰ ਆ ਜਿਹੜੇ ਆਲੇ ਦੁਆਲੇ ਬਾਂਸ ਆ ਉਹਨਾਂ ਨੂੰ ਹੈ ਹੀ ਨਹੀਂ। ਆਹ ਦੇਖੋ, ਇਹਨੂੰ ਹੈ ਹੀ ਨਹੀਂ ਭਾਜੀ, ਇੱਧਰ ਵੀ ਉਹਨੂੰ ਵੀ ਹੈ ਨਹੀਂ। ਆਹ ਦੇਖੋ ਤਾਂ, ਤੇ ਸਾਡਾ ਹੀ ਕੁਛ ਕਿਸਮਤ ਸੀਗਾ ਦੇਖਣਾ।
ਆਹ ਉਹ ਦੇਖੋ ਕਿੰਨਾ ਨਾ।
ਆਹੋ, ਕਿੱਦਾਂ ਬੱਲੇ ਬੱਲੇ ਬੱਲੇ।
ਤੋੜੀਏ ਉੱਥੇ ਜਾ ਕੇ, ਪਰ ਜਾ ਨਹੀਂ ਹੋਣਾ ਯਾਰ।
ਨਹੀਂ, ਉਧਰੋਂ ਭਾਜੀ ਉਹ ਆ ਤੁਹਾਡਾ ਥੱਲੇ ਖਾਈ ਜਿਹੀ ਆ, ਨਾਲੇ ਆ ਬਹੁਤ ਸਾਰੇ ਡਿੱਗੇ ਆ।
ਮੋਰੇ ਆਹ ਜ਼ਿਆਦੇ ਆ,
ਆ ਫੜਿਓ ਜਰਾ ਭਾਜੀ, ਇੱਦਾਂ ਹੀ ਮੈਂ ਵੀ ਦਿਖਾ ਦਵਾਂ ਇੱਕ, ਮੈਂ ਤੋੜਦਾ ਤੁਹਾਨੂੰ।
ਲੰਘ ਨਹੀਂ ਹੋਣਾ।
ਠੀਕ ਆ, ਇੱਕ ਮਿੰਟ।
ਚੱਲਦੀ ਪਈ ਨਾ?
ਚਲਦੀ ਪਈ, ਚਲਦੀ ਪਈ। ਹਾਂ, ਦੇਖੋ ਤੁਹਾਨੂੰ ਮੈਂ ਉੱਦਾਂ ਆ ਭਰਾ ਜੀ ਹੁਣੀ ਵੀ ਦਿਖਾ ਰਹੇ ਆ, ਮੈਂ ਥੋੜਾ ਕਲੋਜ਼ ਅਪ ਤੁਹਾਨੂੰ ਦਿਖਾਉਣਾ। ਆ ਦੇਖੋ, ਆਹ ਆ ਜੀ ਬਾਂਸ ਦੇ ਬੀਜ, ਦੇਖੋ ਤਾਂ। ਆਹ ਦੇਖੋ ਇੱਧਰ,
ਪੂਰਾ ਫੁੱਲ ਭਰਿਆ ਪਿਆ।
ਆਹ ਦੇਖੋ ਕਿੱਦਾਂ ਭਰਿਆ ਆ, ਆਹ ਦੇ, ਵਾਹ। ਇਹ ਤਾਂ ਭਾਜੀ ਜਿੱਦਾਂ ਨਾ ਬਹਾਰ ਆਏ ਦੀ ਆਈ ਉਹ ਬੀਜਾਂ ਦੀ ਇਹਦੇ ਤੇ, ਔਰ ਸਿਰਫ ਤੇ ਸਿਰਫ ਇਹਦੇ ਤੇ ਹੀ ਆ।
ਬਿਲਕੁਲ।
ਚਲੋ ਇੱਕ ਮਿੰਟ, ਹੁਣ ਤੁਹਾਨੂੰ ਤੋੜ ਕੇ ਦਵਾਂ ਹੋਰ। ਆ ਤੋੜਾਂ ਆਹ?
ਤੋੜ ਦੋ, ਦੇਖਿਓ ਡੰਡੀ ਫੜਿਓ,
ਆਹ ਡੰਡੀ ਫੜਾਂਗਾ।
ਉੱਪਰੋਂ ਫੜ ਲਓ,
ਲਓ, ਕਿੰਨੇ ਚਾਹੀਦੇ ਦੱਸੋ?
ਤੋੜੋ ਦਾ।
ਤੇਰੀ ਐਸੀ ਤੈਸੀ।
ਹਾਂ, ਇੱਥੇ ਬਾਂਹ 'ਚ ਖੁੱਭ ਜਾਣੇ, ਹੱਥ 'ਚ ਖੁੱਭ ਜਾਣੇ। ਮੈਂ ਕਹਿੰਦਾ ਮੋਹਰਿਓਂ ਤੋੜ ਲਓ ਥੋੜੇ ਕੁ। ਲਿਆਓ, ਛੱਡੋ, ਥੱਲਿਓ ਚੱਕ ਲੈਂਦੇ ਆ।
ਆ ਲਓ, ਆ ਲਓ, ਆ ਲਓ, ਆ ਫੜੋ, ਛੱਡੋ, ਕਰ ਲਓ ਇਕੱਠਾ।
ਆ ਫੜਿਓ।
ਬਹੁਤ ਆ ਮੇਰੇ ਹਿਸਾਬ ਨਾਲ ਭਾਜੀ, ਹੈ ਨਾ?
ਬਹੁਤ ਆ ਜੀ, ਬਾਕੀ ਉਹ ਜ਼ਿਆਦੇ ਪੱਕੇ ਉਹ ਥੱਲਿਓ ਚੱਕ ਲੈਣਾ।
ਅੱਛਾ, ਥੱਲੇ ਚੱਕ ਲੈਣੇ ਹੈ। ਉਹ ਫਿਰ ਜਲਦੀ ਉਹਦਾ ਚਾਂਸ ਹੁੰਦਾ ਹੋਣ ਦਾ।
ਉਹ ਦੇ ਉਹ ਪੂਰੇ ਪੱਕੇ ਉਹ ਡਿੱਗੇ ਹੋ ਨਾ ਵਿੱਚ ਵਿੱਚ।
ਅੱਛਾ, ਕਿੱਥੇ ਆ?
ਉਹਦੇ ਦੋ ਕੁ ਉਹ ਡਿੱਗੇ ਵਾ, ਦੋ ਕੁ ਆਹ ਦੇ ਉੱਪਰ ਡਿੱਗੇ ਵਾ।
ਆਹ ਵਾਲੇ ਜਿਹੜੇ। ਅੱਛਾ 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 ਅੱਛਾ, ਆਹ ਹੈਗੇ ਆ, ਹਾਂਜੀ, ਆਹ ਵਾਲੇ। ਆਹ ਦੇਖੋ ਤਾਂ,
ਦੇਖ ਲਓ ਕਿੱਦਾਂ ਇਹਨੂੰ ਕੰਡੇ ਜਿਹੇ।
ਹੋਰ ਮੈਂ ਤਾਂ ਸਮਝਦਾ ਸੀ ਵੀ ਕੰਡੇ ਨਹੀਂ ਹੈਗੇ, ਇਹ ਕੰਡੇ ਹੀ ਕੰਡੇ ਆ। ਇਹ ਤਾਂ ਜਿੱਦਾਂ ਹੁੰਦਾ ਨਹੀਂ ਉਹਦੇ ਚੌਲਾਂ ਦੇ ਦਾਣੇ ਬਣ ਗਏ ਉਹ ਵਿੱਚ। ਤੇ ਜੌਂ ਸਹੀ ਕਿਹਾ ਤੁਸੀਂ, ਜੌਂ ਸਹੀ ਕਿਹਾ।
ਜੌਂ ਦੇ ਜਿੱਦਾਂ
ਇੱਕ ਮਿੰਟ ਰੁਕੋ,
ਯਾਰ ਸਾਤੋਂ ਕਟਰ ਜੋ ਹੈਗਾ,
ਲੈ ਦੱਸੋ। ਚਲੋ ਕੱਢ ਲਓ।
ਸੂਈ ਵਾਂਗੂ ਚੁੱਭਦੇ ਆ,
ਤੁਸੀਂ ਤੋੜ ਗਲਤ ਲਿਆ, ਬਿਲਕੁਲ ਮੁੱਢੋਂ ਤੋੜ ਲਿਆ ਨਾ, ਡੰਡੀ ਰੱਖਣੀ ਚਾਹੀਦੀ ਸੀ।
ਛੱਡਣੀ ਨੀ ਨਾ ਡੰਡੀ।
ਕੀ ਤੁਸੀਂ ਵੀ ਕਦੇ ਬਾਂਸ ਦੇ ਇਹਨਾਂ ਬੀਜਾਂ ਨੂੰ ਦੇਖਿਆ? ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਣਾ। ਨੈਕਸਟ ਵਲੌਗ ਵਿੱਚ ਮਿਲਦੇ ਹਾਂ ਬਹੁਤ ਹੀ ਜਲਦ ਇੱਕ ਨਵੀਂ ਇਨਫੋਰਮੇਸ਼ਨ, ਨਵੀਂ ਜਾਣਕਾਰੀ ਦੇ ਨਾਲ। Till then, take care, bye bye.